ਜੇਕਰ ਤੁਸੀਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਕਲਿੱਕ ਕਰੋ, ਜਿਸ ਨਾਲ ਤੁਹਾਨੂੰ ਚੈਨਲ ਦੀ ਲੇਟੈਸਟ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੂਗਾ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ Video's Alert YouTube channel ਤੇ ਬਹੁਤ-ਬਹੁਤ ਸਵਾਗਤ ਹੈ। ਤਾਂ ਕਰੋ ਨੋਟ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ ਨੋਟ। ਤਾਂ ਅੱਜ ਪਿੰਡ ਚੌਂਕੇ, ਜਿੱਥੇ ਕਿ ਪੰਜਾਬ ਫੈਡਰੇਸ਼ਨ ਦੇ ਮੈਚ ਕਰਵਾਏ ਗਏ ਤੇ ਚੌਂਕੇ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਸੁਖਚੈਨਿਆਣਾ ਕਲੱਬ ਫਗਵਾੜਾ ਤੇ ਬਾਬਾ ਭਗਵਾਨ ਸਿੰਘ ਕਲੱਬ ਭਗਵਾਨਪੁਰਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਫਗਵਾੜਾ ਦੀ ਟੀਮ, ਜਿਸ ਨੇ 36 ਅੰਕ ਲਏ ਤੇ 1.5 ਲੱਖ ਰੁਪਏ ਦਾ ਇਨਾਮ ਦਿੱਤਾ ਗਿਆ, ਤੇ ਸੈਕੰਡ ਰਹੀ ਭਗਵਾਨਪੁਰਾ ਦੀ ਟੀਮ, ਜਿਸ ਨੇ 28.5 ਅੰਕ ਲਏ ਤੇ 1 ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਨਿਕਲਿਆ ਮੰਨਾ ਲਾਲਪੁਰ, ਜਿਸ ਨੇ 9 ਰੇਡਾਂ ਪਾ ਕੇ 9 ਅੰਕ ਲਏ, ਤੇ ਬੈਸਟ ਸਟਾਪਰ ਨਿਕਲਿਆ ਆਸ਼ੂ ਝਨੇਰ, ਜਿਸ ਨੇ 6 ਟੱਚ ਲੈ ਕੇ 4 ਜੱਫੇ ਲਾਏ। ਤੇ ਸੁਖਚੈਨਿਆਣਾ ਕਲੱਬ ਫਗਵਾੜਾ ਦੀ ਟੀਮ ਵਿੱਚ ਸੁੱਖਾ ਭੰਡਾਲ ਦੋਨਾ, ਗੁੱਗੂ ਰੁੜਕੀ, ਏਕਮ ਹਠੂਰ, ਨੈਲਾ ਜੋਗੇਵਾਲ, ਲਬੂ ਲਸਾੜਾ, ਅਲੀ ਲਬਾਨ, ਹਰੀ ਧਾਲੀਵਾਲ ਬੇਟ, ਆਸ਼ੂ ਝਨੇਰ, ਬਾਨਾ ਧਾਲੀਵਾਲ ਬੇਟ, ਮੰਨਾ ਲਾਲਪੁਰ, ਗੁਰਿੰਦਰ ਧਾਲੀਵਾਲ ਬੇਟ, ਰਾਜਾ ਭੰਡਾਲ ਦੋਨਾ, ਗੱਗੂ ਬਲੇਰ ਖਾਨਪੁਰ, ਜੱਗਾ ਭੂਸ਼ਾ, ਕਾਕਾ ਅਮੀਸ਼ਾ ਖੇਡੇ। ਤੇ ਬਾਬਾ ਭਗਵਾਨ ਸਿੰਘ ਕਬੱਡੀ ਕਲੱਬ ਭਗਵਾਨਪੁਰਾ ਦੀ ਟੀਮ ਵਿੱਚ ਕੁਲਦੀਪ ਸ਼ਿਕਾਰ ਮਾਨਸੀਆ, ਨਿੱਕੂ ਕਲਿਆਣ, ਰਾਜਾ ਭੰਡੇਰੀ, ਜੱਟ ਗੜੀ ਤਰਖਾਣਾ, ਸੀਰਾ ਕੋਟੜਾ, ਜੱਸਾ ਰਾਮਦਾਸ, ਮੱਖਣ ਮੱਖੀ, ਭੀਮ ਦੁਬਲੀ, ਮਨਜੋਤ ਮਾਛੀਵਾੜਾ, ਸੁੱਖਾ ਮੰਗਾ ਜੌੜੇ ਸੰਘਾ ਤੇ ਕਾਕਾ ਨਗਲਾ ਖੇਡੇ। ਤੇ ਅੱਜ ਦਾ ਦੂਜਾ ਕਬੱਡੀ ਕੱਪ ਬੁੱਢੇਵਾਲ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਮੰਡੀਆਂ ਤੇ ਲਾਟੋਂ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਮੰਡੀਆਂ, ਜਿਸ ਨੇ 55,000 ਰੁਪਏ ਦਾ ਇਨਾਮ ਦਿੱਤਾ ਗਿਆ, ਤੇ ਸੈਕੰਡ ਰਹੀ ਲਾਟੋਂ ਦੀ ਟੀਮ, ਜਿਸ ਨੂੰ 33,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਸਟਾਪਰ ਨਿਕਲਿਆ ਤਾਰੀ ਝਨੇਰ ਤੇ ਬੈਸਟ ਰੇਡਰ ਨਿਕਲਿਆ ਜੱਜ ਮੰਡੀਆਂ ਵਾਲਾ। ਬੈਸਟ ਰੇਡਰ ਤੇ ਸਟਾਪਰ ਨੂੰ LEDs ਨਾਲ ਸਨਮਾਨ ਕੀਤਾ ਗਿਆ। ਤੇ ਮੰਡੀਆਂ ਦੀ ਟੀਮ ਵਿੱਚ ਤਾਰੀ ਝਨੇਰ, ਗੁਰਮੀਤ ਮੰਡੀਆਂ, ਜੱਜ ਮੰਡੀਆਂ, ਗੋਪੀ ਤੇ ਬੁੱਲਾ ਖੇਡੇ। ਤੇ ਲਾਟੋਂ ਦੀ ਟੀਮ ਵਿੱਚ ਪੰਦੇਰੀ ਕੋਟ ਗੰਗੂ ਰਾਏ, ਲਾਡੀ, ਪਿੰਦਰ ਤੇ ਬੰਟੀ ਖੇਡੇ। ਤੇ ਅੱਜ ਦਾ ਤੀਜਾ ਕਬੱਡੀ ਕੱਪ ਫਲੌਂਡ ਕਲਾਂ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਸੀਹਾਂ ਦੌਦ ਤੇ ਝਨੇਰ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਸੀਹਾਂ ਦੌਦ ਨੂੰ 51,000 ਰੁਪਏ ਦਾ ਇਨਾਮ ਤੇ ਸੈਕੰਡ ਰਹੀ ਝਨੇਰ ਦੀ ਟੀਮ ਨੂੰ 41,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਨਿਕਲਿਆ ਤੋਤਾ ਕੰਗਣਵਾਲ ਤੇ ਬੈਸਟ ਜਾਫੀ ਨਿਕਲੇ ਸੋਨੀ ਤੇ ਜਸ਼ਨ ਕੱਕੜਵਾਲ ਜੁਆਇੰਟ। ਬੈਸਟ ਰੇਡਰ ਤੇ ਸਟਾਪਰ ਨੂੰ LCD ਸੀ।
ਤੇ ਸੀਹਾਂ ਦੌਦ ਦੀ ਟੀਮ ਵਿੱਚ ਜਸ਼ਨ ਕੱਕੜਵਾਲ, ਤੋਤਾ ਕੰਗਣਵਾਲ, ਜੱਗੀ ਢਿੱਲੋਂ ਬੇਨੜਾ, ਸੋਨੀ ਤੇ ਭਾਊ ਸੀਹਾਂ ਦੌਦ ਖੇਡੇ। ਤੇ ਝਨੇਰ ਦੀ ਟੀਮ ਵਿੱਚ ਕੇਸੀ ਬਰੜਵਾਲ, ਲਾਡੀ ਨੱਥੋਹੇੜੀ, ਸਲਮਾਨ ਤੇ ਅਲਾਮ ਖੇਡੇ। ਤੇ ਅੱਜ ਦੇ ਚੌਥੇ ਕਬੱਡੀ ਕੱਪ ਤਖਤੂਪੁਰਾ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਮਾਲਵਾ ਕਲੱਬ ਨਿਊਜ਼ੀਲੈਂਡ ਤੇ ਆਜ਼ਾਦ ਕਲੱਬ ਐਡਮਿੰਟਨ ਘੱਲ ਕਲਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਮਾਲਵਾ ਕਲੱਬ ਨਿਊਜ਼ੀਲੈਂਡ, 26 ਅੰਕ ਲਏ ਤੇ 71,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਆਜ਼ਾਦ ਕਲੱਬ ਐਡਮਿੰਟਨ ਘੱਲ ਕਲਾਂ ਦੀ ਟੀਮ, ਜਿਸ ਨੇ 21.5 ਅੰਕ ਲਏ ਤੇ 51,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਨਿਕਲਿਆ ਰੁਪਿੰਦਰ ਦੋਦਾ ਤੇ ਬੈਸਟ ਸਟਾਪਰ ਨਿਕਲਿਆ ਸੱਤੀ ਸਮੋਹ। ਤੇ ਆਜ਼ਾਦ ਕਲੱਬ ਐਡਮਿੰਟਨ ਘੱਲ ਕਲਾਂ ਦੀ ਟੀਮ ਵਿੱਚ ਸੰਦੀਪ ਬੱਸੀਆਂ, ਰਾਜੂ ਖੋਸਾ ਕੋਟਲਾ, ਵਿੱਕੀ ਖਾਰਾ, ਸੇਵਕ ਡੱਗਰਮਾਣਾ, ਰਵੀ ਲੋਪੋਂ, ਬੂਟਾ ਮਾਣੂਕੇ ਗਿੱਲ, ਰੂਟਾਵੇਟਰ, ਰਾਜੀ ਭਗਾਤਾ ਭਾਈ, ਰੁਪਿੰਦਰ ਦੋਦਾ, ਰਾਵਣਾ ਭਿੰਡਰ, ਜੀਵਨ ਮਾਣੂਕੇ ਗਿੱਲ, ਬਰਿੰਦਰ ਪਿਸਟਲ ਭਿੰਡਰ, ਕਾਲਾ ਬੈਰੋਕੇ, ਬਰਿੰਦਰ ਭਿੰਡਰ ਤੇ ਬਬਲਾ ਕੌਣੀ ਖੇਡੇ। ਤੇ ਮਾਲਵਾ ਕਲੱਬ ਨਿਊਜ਼ੀਲੈਂਡ ਦੀ ਟੀਮ ਵਿੱਚ ਜੀਤ ਕੋਟਲੀ, ਸੋਨੀ ਵਕੀਲਾਂ ਵਾਲੀ, ਰਾਜਾ ਰਾਏਸਰ, ਸੱਤੀ ਸਮੌ, ਪ੍ਰੀਤ ਨਿਊਜ਼ੀਲੈਂਡ, ਲੱਖਾ ਲੰਡੇ, ਭੀਮ ਮਾਣੂਕੇ ਗਿੱਲ, ਸਤਨਾਮ ਡੱਗਰਵਾਣਾ, ਨਿੰਮਾ ਮੌੜ ਨਾਭਾ, ਕਾਲੂ ਭੋਤਨਾ ਤੇ ਗੁਰਦੀਪ ਰਾਏਸਰ ਖੇਡੇ। ਤੇ ਅੱਜ ਦਾ ਪੰਜਵਾਂ ਕਬੱਡੀ ਕੱਪ ਕਢਾਊਆਂ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਧਨੌਰੀ ਤੇ ਦਿੜਬਾ ਮੰਡੀ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਧਨੌਰੀ, 25.5 ਅੰਕ ਤੇ 1 ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਦਿੜਬਾ ਮੰਡੀ, ਜਿਹਨੂੰ 25 ਅੰਕ ਲਏ ਤੇ 75,000 ਰੁਪਏ ਦਾ ਇਨਾਮ ਦਿੱਤਾ ਗਿਆ। ਇਸ ਕੱਪ ਦਾ ਬੈਸਟ ਰੇਡਰ ਨਿਕਲਿਆ ਰਾਜੂ ਕੋਟਲਾ ਪੜੀ, ਜਿਸ ਨੇ 14 ਰੇਡਾਂ ਪਾ ਕੇ 13 ਅੰਕ ਲਏ। ਤੇ ਬੈਸਟ ਸਟਾਪਰ ਨਿਕਲਿਆ ਸ਼ੇਰੂ ਧਨੌਰੀ, ਜਿਸ ਨੇ 9 ਟੱਚ ਲਾ ਕੇ 2 ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਬੁਲਟ ਦਿੱਤੇ ਗਏ। ਤੇ ਧਨੌਰੀ ਦੀ ਟੀਮ ਵਿੱਚ ਅਰਸ ਚੋਲਾ ਸਾਹਿਬ, ਲੱਖਾ ਚੀਮਾ, ਬਣੀ ਸਮਾਣਾ, ਰਾਜੂ ਕੋਟਲਾ ਭੜੀ, ਮਣੀ, ਸ਼ੇਰੂ, ਭੋਲਾ, ਗੱਬਰ ਤੇ ਹੈਰੀ ਖੇਡੇ। ਦਿੜਬਾ ਮੰਡੀ ਦੀ ਟੀਮ ਵਿੱਚ ਖੁਸ਼ੀ ਦੁੱਗਾ, ਸੋਨਾ ਬਾਂਦਰਡੋੜ, ਸਪਿੰਦਰ ਮਨਾਣਾ, ਰਵੀ ਦਿਉੜਾ, ਸੰਦੀਪ ਲੁੱਦਰ, ਮਾਨ ਸਿੰਘ ਦਿੜਬਾ, ਰਾਜ ਝੋਟ, ਛੱਤੀ ਦਿੜਬਾ, ਧਿਆਨਾ ਦਿੜਬਾ ਤੇ ਨੰਨਾ ਕੋਚ ਖੇਡੇ। ਤੇ ਇਹ ਸੀ ਅੱਜ ਦੇ ਕਬੱਡੀ ਕੱਪਾਂ ਦੇ ਰਿਜ਼ਲਟ। ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਜੇਕਰ ਕੋਈ ਸਵਾਲ ਜਾਂ ਸੁਝਾਅ ਹੋਵੇ ਜਾਂ ਕਿਸੇ ਵੀਡੀਓ ਬਾਰੇ ਤਾਂ ਸਾਨੂੰ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਤੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ ਤੇ ਨਾਲ ਬਣੇ ਬੈਲ ਨੂੰ ਵੀ ਜ਼ਰੂਰ ਦਬਾ ਦਿਓ, ਜਿਸ ਨਾਲ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਨਵੀਆਂ ਵੀਡੀਓਜ਼ ਦਾ ਪਤਾ ਲੱਗਦਾ ਰਿਹਾ ਕਰੂਗਾ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ। ਧੰਨਵਾਦ।